ਭਾਰਤੀ ਜਨਤਾ ਪਾਰਟੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਭਾਰਤੀ ਜਨਤਾ ਪਾਰਟੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਭਾਰਤੀ ਜਨਤਾ ਪਾਰਟੀ ਮੁਰਦਾਬਾਦ।
ਭਾਰਤੀ ਜਨਤਾ ਪਾਰਟੀ ਮੁਰਦਾਬਾਦ। ਭਾਰਤੀ ਜਨਤਾ ਪਾਰਟੀ ਮੁਰਦਾਬਾਦ। ਬਿੱਟੂ ਮੁਰਦਾਬਾਦ। ਜਨਤਾ ਪਾਰਟੀ ਮੁਰਦਾਬਾਦ।
ਦੁੱਖ ਹੋਇਆ ਵਾ ਵੀ ਜਦੋਂ ਸਾਡੀਆਂ ਧੀਆਂ, ਸਾਡੀਆਂ ਭੈਣਾਂ ਆ ਤਪਦੀ ਧੁੱਪ ਦੇ ਵਿੱਚ ਬੈਠੀਆਂ ਨੇ ਵਿਚਾਰੀਆਂ, ਇਹਨਾਂ ਨੂੰ ਪਿੱਛੇ ਕਰ ਦੇਣਾ ਚਾਹੀਦਾ ਸੀਗਾ। ਸਾਡਾ ਮਰਦ ਪੁਲਿਸ ਵਾਲੇ ਹੈਗੇ ਆ, ਉਹਨਾਂ ਨੂੰ ਕਰਨਾ ਸੀਗਾ ਵੀ ਇਹ ਪਿੱਛੇ ਹਟਣ। ਇਹਨਾਂ ਨੂੰ ਇਹਨਾਂ ਨੂੰ ਤਾਂ ਆਪਾਂ ਮਤਲਬ ਮਾੜਾ ਮੋਟਾ ਗਰਮੀ ਤੋਂ ਬਚਾਈਏ। ਇਹ ਗਰਮੀ ਆ ਜਿਹੜੀ ਬੜੀ ਖਤਰਨਾਕ ਆ, ਕਿਉਂਕਿ ਅੱਜ ਲੂ ਵਗਦੀ ਆ, ਛਿਆਲੀ ਡਿਗਰੀ ਟੈਂਪਰੇਚਰ ਆ। ਸਾਨੂੰ ਦੁੱਖ ਹੁੰਦਾ ਵਾ ਵੀ ਸਾਡੇ ਭਰਾ ਵੀ ਸਾਡੇ
ਹੁਣ ਬਣ ਜਾਂਦੇ ਆ, ਉਸ ਬੰਦਾ ਕੇ ਨਹੀਂ ਖੜਦੇ ਤਪੇ ਤੋਂ।